ਦੋਸਤੋ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਜੇ ਤੁਸੀਂ ਘੱਟੋ ਘੱਟ ਬੈਲੈਂਸ ਜਿਹੜਾ ਆਪਣੇ ਅਕਾਊਂਟ ਦੇ ਵਿੱਚ ਰੱਖਦੇ ਹੋ, ਠੀਕ ਹੈ ਜੀ, ਤਾਂ ਜੇ ਉਸ ਤੋਂ ਵੀ ਘੱਟ ਤੁਸੀਂ ਰੱਖਦੇ ਹੋ ਤਾਂ ਕਿੰਨਾ ਜੁਰਮਾਨਾ ਲੱਗੇਗਾ। ਠੀਕ ਹੈ ਜੀ, ਕੰਮ ਦੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਖਾਤੇ ਦੇ ਵਿੱਚੋਂ ਘੱਟੋ ਘੱਟ ਕਿੰਨੇ ਪੈਸੇ ਰੱਖਣੇ ਚਾਹੀਦੇ ਨੇ ਤਾਂ ਜੋ ਆਪਾਂ ਨੂੰ ਜਿਹੜਾ ਬੈਂਕ ਦੇ ਵੱਲੋਂ ਜੁਰਮਾਨਾ ਲੱਗਣ ਵਾਲਾ ਹੁੰਦਾ ਹੈ, ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। A to Z ਅਸੀਂ ਹਰੇਕ ਬੈਂਕ ਦੀ ਗੱਲ ਕਰਾਂਗੇ, ਕਿਹੜੇ ਬੈਂਕ ਦੇ ਵਿੱਚ, ਚਾਹੇ ਉਹ SBI bank ਹੋਵੇ, HDFC bank ਹੋਵੇ, ਕੋਟਕ ਬੈਂਕ ਹੋਵੇ, ਠੀਕ ਹੈ ਜੀ, ਹੋਰ ਵੀ ਕਈ ਬੈਂਕ ਨੇ, ਉਹਨਾਂ ਦੀ ਵੀ ਗੱਲ ਕਰਾਂਗੇ ਕਿ ਕਿਹੜੇ ਬੈਂਕ ਦੇ ਵਿੱਚ ਕਿੰਨਾ ਕਿੰਨਾ ਬੈਲੈਂਸ ਘੱਟੋ ਘੱਟ ਆਪਾਂ ਨੂੰ ਰੱਖਣਾ ਚਾਹੀਦਾ ਹੈ ਤਾਂ ਜੋ ਆਪਾਂ ਨੂੰ ਜਿਹੜਾ ਉਸ ਖਾਤੇ ਦੇ ਉੱਤੇ ਜਿਹੜਾ minimum balance ਚਾਰਜ ਹੈ ਉਹ ਨਾ ਲੱਗੇ। ਠੀਕ ਹੈ ਜੀ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਆਲ 'ਤੇ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਤਾਂ ਦੋਸਤੋ, ਚੱਲਦੇ ਹਾਂ ਜਲਦੀ ਤੋਂ ਜਲਦੀ ਕੀ ਅਪਡੇਟ ਆਈ ਹੈ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਤਾਂ ਦੋਸਤੋ, ਬਚਤ ਖਾਤੇ ਦਾ ਘੱਟੋ ਘੱਟ ਬੈਲੈਂਸ, ਠੀਕ ਹੈ ਜੀ, ਕਿੰਨਾ ਹੋਣਾ ਚਾਹੀਦਾ, ਇਸ ਦੇ ਬਾਰੇ ਆਪਾਂ ਅੱਜ ਜਾਣਕਾਰੀ ਲੈਣ ਵਾਲੇ ਨੇ, ਤਾਂ ਧਿਆਨ ਨਾਲ ਤੁਸੀਂ ਸੁਣਨਾ ਹੈ। ਬਚਤ ਖਾਤੇ ਦੇ ਵਿੱਚ ਘੱਟੋ ਘੱਟ ਬੈਲੈਂਸ ਹੋਣ 'ਤੇ ਲੱਗੇਗਾ ਜੁਰਮਾਨਾ, ਜਾਣੋ ਕਿੰਨਾ ਹੋਣਾ ਚਾਹੀਦਾ ਹੈ ਬੈਲੈਂਸ। ਜੀ ਹਾਂ ਦੋਸਤੋ, ਜੇ ਤੁਹਾਡੇ ਖਾਤੇ ਦੇ ਵਿੱਚ ਕੁਛ ਨਾ ਕੁਛ ਪੈਸਾ ਹੈ ਤੇ ਉਹ ਘੱਟੋ ਘੱਟ ਕਿੰਨਾ ਪੈਸਾ ਹੋਣਾ ਚਾਹੀਦਾ ਤਾਂ ਜੋ ਆਪਾਂ ਨੂੰ ਸਰਕਾਰ ਦੇ ਵੱਲੋਂ ਜਿਹੜਾ ਫਾਈਨ ਨਾ ਲੱਗੇ, ਠੀਕ ਹੈ ਜੀ, ਜੁਰਮਾਨਾ ਨਾ ਲੱਗੇ। ਤਾਂ ਬਚਤ ਖਾਤੇ ਵਿੱਚ ਘੱਟੋ ਘੱਟ ਬੈਲੈਂਸ ਸਰਕਾਰ ਬਰਕਰਾਰ ਰੱਖਣਾ ਜ਼ਰੂਰੀ ਹੈ। ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਬਚਤ ਖਾਤੇ ਦੇ ਵਿੱਚ ਘੱਟੋ ਘੱਟ ਬੈਲੈਂਸ ਕੀ ਰੱਖਣਾ ਚਾਹੀਦਾ ਹੈ, ਤਾਂ ਇਹ ਖਬਰ ਤੁਹਾਡੇ ਲਈ ਹੈ। ਜੇਕਰ ਬਚਤ ਦੇ ਵਿੱਚ ਘੱਟੋ ਘੱਟ ਬੈਲੈਂਸ ਬਰਕਰਾਰ ਨਹੀਂ ਹੁੰਦਾ ਤਾਂ ਦੋਸਤੋ ਸਰਕਾਰ ਕਿੰਨਾ ਚਾਰਜ ਲਾਏਗੀ, ਇਸ ਦੀ ਵੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਦੇਣ ਵਾਲੇ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਦੋਸਤੋ ਆਪਾਂ ਤੁਹਾਨੂੰ ਦੱਸ ਦਈਏ ਕਿ ਹਰ ਕੋਈ ਆਪਣੇ ਬੈਂਕ ਖਾਤਿਆਂ ਦੇ ਵਿੱਚ ਘੱਟੋ ਘੱਟ ਬੈਲੈਂਸ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਪਰ ਕਈ ਵਾਰ ਬੈਂਕ ਖਾਤੇ ਦੇ ਵਿੱਚੋਂ ਘੱਟੋ ਘੱਟ ਬੈਲੈਂਸ ਨਹੀਂ ਹੁੰਦਾ, ਆਪਾਂ ਭੁੱਲ ਜਾਂਦੇ ਹਾਂ, ਕਢਾ ਲੈਂਦੇ ਹਾਂ। ਠੀਕ ਹੈ ਜੀ। ਇਸ ਦੇ ਕਾਰਨ ਬੈਂਕ ਜੁਰਮਾਨਾ ਲਗਾਉਣਾ ਸ਼ੁਰੂ ਕਰ ਦਿੰਦੇ ਹਨ ਅਤੇ ਹਰ ਸਾਲ ਇਸ 'ਚੋਂ ਚੰਗੀ ਰਕਮ ਕੱਟ ਲਈ ਜਾਂਦੀ ਹੈ। ਵੱਖ-ਵੱਖ ਬੈਂਕਾਂ ਦੇ ਘੱਟੋ ਘੱਟ ਬਕਾਇਆ ਬਾਰੇ ਜਾਣਕਾਰੀ ਦੇ ਰਿਹਾ ਹੈ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਬਚਤ ਖਾਤੇ ਦੇ ਵਿੱਚ ਘੱਟੋ ਘੱਟ ਕਿੰਨੀ ਰਕਮ ਰੱਖਣੀ ਚਾਹੀਦੀ ਹੈ। ਤਾਂ ਦੋਸਤੋ, ਘੱਟੋ ਘੱਟ ਕਿੰਨੀ ਰਕਮ ਰੱਖਣੀ ਚਾਹੀਦੀ ਹੈ, ਸਟੈਪ ਬਾਈ ਸਟੈਪ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ SBI ਦੀ। ਠੀਕ ਹੈ ਜੀ, SBI bank ਦੀ ਗੱਲ ਕਰੀਏ ਤਾਂ ਤੁਹਾਡਾ ਬਚਤ ਖਾਤਾ ਭਾਰਤੀ ਸਟੇਟ ਬੈਂਕ ਵਿੱਚ ਹੈ, ਤਾਂ ਜੇਕਰ ਤੁਸੀਂ ਇੱਕ ਮੈਟਰੋ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਆਪਣੇ ਖਾਤੇ ਦੇ ਵਿੱਚੋਂ ਘੱਟੋ ਘੱਟ 3000 ਰੁਪਏ ਬੈਲੈਂਸ ਰੱਖਣਾ ਜ਼ਰੂਰੀ ਹੋਵੇਗਾ। ਠੀਕ ਹੈ ਜੀ, ਮੈਟਰੋ ਯਾਨੀ ਕਿ ਵੱਡੇ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ ਤਾਂ ਦੋਸਤੋ 3000 ਰੁਪਏ ਤੁਹਾਨੂੰ ਰੱਖਣਾ ਜ਼ਰੂਰੀ ਹੋਵੇਗਾ। ਜੇ ਤੁਸੀਂ ਉਸ ਤੋਂ ਥੋੜ੍ਹੇ ਛੋਟੇ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ ਤਾਂ ਘੱਟੋ ਘੱਟ ਬੈਲੈਂਸ ਤੁਹਾਨੂੰ 2000 ਰੁਪਏ ਰੱਖਣਾ ਜ਼ਰੂਰੀ ਹੋਵੇਗਾ। ਉਸੇ ਤਰੀਕੇ ਦੇ ਨਾਲ ਜੇ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ, ਯਾਨੀ ਕਿ ਜੇ ਤੁਹਾਡੀ ਬੈਂਕ ਜਿਹੜੀ ਬ੍ਰਾਂਚ ਹੈ ਉਹ ਪਿੰਡ ਦੇ ਵਿੱਚ ਹੈ, ਤਾਂ ਦੋਸਤੋ ਤੁਹਾਨੂੰ 1000 ਰੁਪਈਆ ਜਿਹੜਾ ਉਹ ਰੱਖਣਾ ਜ਼ਰੂਰੀ ਹੈ। ਹੁਣ ਉਸ ਤੋਂ ਅੱਗੇ ਗੱਲ ਕਰਦੇ ਹਾਂ ਦੋਸਤੋ ਆਪਾਂ ਪੰਜਾਬ ਨੈਸ਼ਨਲ ਬੈਂਕ ਦੀ, ਯਾਨੀ ਕਿ PNB ਦੀ। ਠੀਕ ਹੈ ਜੀ, PNB ਦੀ ਗੱਲ ਕਰੀਏ ਦੋਸਤੋ, ਵੱਡੇ ਸ਼ਹਿਰਾਂ, ਠੀਕ ਹੈ ਜੀ, ਜਿਹੜੇ ਵੱਡੇ ਸ਼ਹਿਰ ਨੇ ਉਹਦੇ ਵਿੱਚ ਅਤੇ ਛੋਟੇ ਕਸਬੇ ਆ ਜਿਹੜੇ ਉਹਨਾਂ ਦੇ ਵਿੱਚ ਜੇ ਆਪਣਾ ਬੈਂਕ ਅਕਾਊਂਟ ਹੈ ਤਾਂ ਦੋਸਤੋ 2000 ਰੁਪਏ ਆਪਾਂ ਨੂੰ ਬਕਾਇਆ ਰੱਖਣਾ ਜ਼ਰੂਰੀ ਹੋਵੇਗਾ। ਇਸ ਤੋਂ ਘੱਟ ਜੇ ਆਪਾਂ ਬੈਂਕ ਅਕਾਊਂਟ ਵਿੱਚ ਆਪਣਾ ਪੈਸਾ ਰੱਖਦੇ ਹਾਂ ਤਾਂ ਦੋਸਤੋ ਆਪਾਂ ਨੂੰ ਚਾਰਜ ਲੱਗੇਗਾ। ਜਦੋਂ ਕਿ ਪੇਂਡੂ ਖੇਤਰਾਂ ਦੇ ਵਿੱਚ ਬੈਂਕਾਂ ਦੇ ਵਿੱਚ ਗ੍ਰਾਹਕਾਂ ਨੂੰ ਆਪਣੇ ਬਚਤ ਖਾਤਿਆਂ ਦੇ ਵਿੱਚ ਘੱਟੋ ਘੱਟ 1000 ਰੁਪਏ ਬਕਾਇਆ ਜਿਹੜਾ ਰੱਖਣਾ ਹੋਵੇਗਾ। ਜੇ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਤਾਂ ਦੋਸਤੋ 1000 ਰੁਪਏ ਦੇ ਨਾਲ ਵੀ ਆਪਣੀ ਗੱਡੀ ਚੱਲ ਜੇਗੀ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ HDFC bank ਦੀ। ਅਤੇ HDFC bank ਦੇ ਵਿੱਚ ਆਪਣਾ ਖਾਤਾ ਹੈ ਅਤੇ ਮੈਟਰੋ ਅਤੇ ਵੱਡੇ ਸ਼ਹਿਰਾਂ ਦੇ ਵਿੱਚ ਗ੍ਰਾਹਕਾਂ ਨੂੰ ਘੱਟੋ ਘੱਟ 10,000 ਰੁਪਏ ਦਾ ਬੈਲੈਂਸ ਰੱਖਣਾ ਹੋਵੇਗਾ, ਜਦ ਕਿ ਛੋਟੇ ਸ਼ਹਿਰਾਂ 'ਤੇ ਗ੍ਰਾਹਕਾਂ ਨੂੰ ਬਚਤ ਖਾਤੇ ਦੇ ਵਿੱਚ 5000 ਰੁਪਏ ਰੱਖਣੇ ਪੈਣਗੇ। ਜੇ ਤੁਹਾਡਾ ਬੈਂਕ ਖਾਤਾ ਜਿਹੜਾ ਪੇਂਡੂ ਲੈਵਲ 'ਤੇ ਹੈ, ਯਾਨੀ ਕਿ ਪੇਂਡੂ ਖੇਤਰਾਂ ਦੀਆਂ ਸ਼ਾਖਾਵਾਂ ਦੇ ਵਿੱਚ ਜੇ ਤੁਹਾਡਾ ਖਾਤਾ ਹੈ ਤਾਂ ਦੋਸਤੋ ਤੁਹਾਨੂੰ 2500 ਰੁਪਏ ਦਾ ਉਰੇ ਘੱਟੋ ਘੱਟ ਬੈਲੈਂਸ ਰੱਖਣਾ ਹੋਵੇਗਾ। ਇਸੇ ਤਰੀਕੇ ਨਾਲ ਦੋਸਤੋ ਅੱਗੇ ਗੱਲ ਕਰਦੇ ਹਾਂ ਇੰਡਸਇੰਡ ਬੈਂਕ ਦੀ, ਠੀਕ ਹੈ ਜੀ। ਇੰਡਸਇੰਡ ਬੈਂਕ ਹੈ ਜੇ ਤੁਹਾਡੇ ਕੋਲ ਤੇ ਬੈਂਕ ਦੇ ਵਿੱਚ ਖਾਤੇ ਰੱਖਣ ਵਾਲੇ ਗ੍ਰਾਹਕਾਂ ਨੂੰ ਦੋਸਤੋ 10,000 ਰੁਪਏ ਜਿਹੜਾ ਘੱਟੋ ਘੱਟ ਬੈਲੈਂਸ ਰੱਖਣਾ ਹੋਵੇਗਾ, ਜਿਹੜਾ ਕਿ ਦੋਸਤੋ ਵੱਡੇ ਸ਼ਹਿਰਾਂ ਦੇ ਵਿੱਚ ਹੈ, ਠੀਕ ਹੈ ਜੀ, ਮੈਟਰੋ ਸ਼ਹਿਰਾਂ ਦੇ ਵਿੱਚ ਅਤੇ ਵੱਡੇ ਸ਼ਹਿਰਾਂ ਦੇ ਵਿੱਚ ਹੈ। ਉਸੇ ਤਰੀਕੇ ਦੇ ਨਾਲ ਜੇ ਛੋਟੀਆਂ ਸ਼ਾਖਾਵਾਂ ਨੇ, ਠੀਕ ਹੈ ਜੀ, ਪਿੰਡ ਦੇ ਵਿੱਚ ਤਕਰੀਬਨ ਇਹਨਾਂ ਸ਼ਾਖਾਵਾਂ ਨਹੀਂ ਹੁੰਦੀਆਂ, ਤਹਿਸੀਲ ਦੇ ਵਿੱਚ ਜੇ ਹੈ ਕੋਈ, ਠੀਕ ਹੈ ਜੀ, ਤਾਂ ਉਹਦੇ ਵਿੱਚ ਦੋਸਤੋ ਘੱਟੋ ਘੱਟ 5000 ਰੁਪਇਆ ਬਕਾਇਆ ਤੁਹਾਨੂੰ ਰੱਖਣਾ ਹੀ ਰੱਖਣਾ ਪਵੇਗਾ, minimum balance ਜਿਹਨੂੰ ਕਹਿ ਦਿੰਦੇ ਹਾਂ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਦੋਸਤੋ yes bank, ਠੀਕ ਹੈ ਜੀ। Yes bank ਦੇ ਵਿੱਚ ਬਹੁਤ ਬਚਤ ਖਾਤਾ ਰੱਖਣ ਵਾਲੇ ਗ੍ਰਾਹਕਾਂ ਦੇ ਲਈ ਘੱਟੋ ਘੱਟ 10,000 ਰੁਪਏ ਦਾ ਬੈਲੈਂਸ ਰੱਖਣਾ ਜ਼ਰੂਰੀ ਹੈ। ਹੁਣ ਚਾਹੇ ਦੋਸਤੋ ਵੱਡਾ ਬੈਂਕ ਹੋਵੇ, ਠੀਕ ਹੈ ਜੀ, ਯਾਨੀ ਕਿ ਵੱਡੇ ਸ਼ਹਿਰਾਂ ਦੇ ਵਿੱਚ ਬੈਂਕ ਹੋਵੇ, ਉਸ ਤੋਂ ਵੱਡੇ ਮੈਟਰੋ ਸ਼ਹਿਰਾਂ ਦੇ ਵਿੱਚ ਹੋਵੇ, ਚਾਹੇ ਫਿਰ ਪੇਂਡੂ ਲੈਵਲ ਦੇ ਵਿੱਚ ਇਹ ਸ਼ਾਖਾ ਹੋਵੇ, ਯਾਨੀ ਕਿ ਬ੍ਰਾਂਚ ਹੋਵੇ yes bank ਦੀ, ਤਾਂ ਦੋਸਤੋ ਉੱਥੇ ਵਿੱਚ ਤੁਹਾਨੂੰ 10,000 ਘੱਟੋ ਘੱਟ ਰੱਖਣਾ ਹੀ ਪਵੇਗਾ। ਇਸੇ ਤਰੀਕੇ ਨਾਲ ਦੋਸਤੋ ICICI bank ਹੈ ਜਿਹੜਾ, ਇਹਦੇ ਵਿੱਚ ਦੋਸਤੋ ਮੈਟਰੋ ਸ਼ਹਿਰ ਹੈ ਜਿਹੜੇ, ਠੀਕ ਹੈ ਜੀ, ਉਹਦੇ ਵਿੱਚ ਜੇ ਗ੍ਰਾਹਕ ਕੋਈ ਖਾਤਾ ਰੱਖਦਾ ਹੈ ਤਾਂ ਘੱਟੋ ਘੱਟ ਉਹਨਾਂ ਨੂੰ 10,000 ਰੁਪਏ ਆਪਣੇ ਬੈਲੈਂਸ ਦਾ ਰੱਖਣਾ ਪਏਗਾ ਘੱਟੋ ਘੱਟ ਉਸ ਖਾਤੇ ਦੇ ਵਿੱਚ, ਠੀਕ ਹੈ ਜੀ, ਨਹੀਂ ਤਾਂ ਤੁਹਾਨੂੰ ਚਾਰਜ ਲੱਗਣੇ ਸ਼ੁਰੂ ਹੋ ਜਾਣਗੇ, ਠੀਕ ਹੈ ਜੀ, ਚਾਰਜ ਲੱਗਣੇ ਸ਼ੁਰੂ ਹੋ ਜਾਣਗੇ। ਇਸੇ ਤਰੀਕੇ ਨਾਲ ਜਿਹੜੇ ਅੱਧ ਸ਼ਹਿਰੀ ਖੇਤਰ ਹੁੰਦੇ, ਯਾਨੀ ਕਿ ਛੋਟੇ ਥੋੜ੍ਹੇ ਜਿਹੇ, ਥੋੜ੍ਹੇ ਵੱਡੇ ਸ਼ਹਿਰਾਂ ਤੋਂ ਥੋੜ੍ਹੇ ਜਿਹੇ ਛੋਟੇ ਸ਼ਹਿਰ ਹੁੰਦੇ ਨੇ, ਠੀਕ ਹੈ, ਉਹਨਾਂ ਦੇ ਵਿੱਚ ਦੋਸਤੋ 5000 ਰੁਪਏ ਦਾ ਬੈਲੈਂਸ ਬਕਾਇਆ ਰੱਖਣਾ ਜ਼ਰੂਰੀ ਹੋਵੇਗਾ। ਇਸੇ ਤਰੀਕੇ ਦੇ ਨਾਲ ਜੇ ਤੁਹਾਡਾ ਬੈਂਕ ICICI ਹੈ ਤਾਂ ਦੋਸਤੋ ਪੇਂਡੂ ਖੇਤਰਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਘੱਟੋ ਘੱਟ ਬੈਲੈਂਸ ਕਿੰਨਾ ਰੱਖਣਾ ਹੋਵੇਗਾ, 2000 ਰੁਪਏ ਦੇ ਨਾਲ ਵੀ ਤੁਹਾਡਾ ਕੰਮ ਚੱਲ ਜਾਏਗਾ। ਯਾਨੀ ਕਿ ਵੱਡੇ ਸ਼ਹਿਰਾਂ ਦੇ ਵਿੱਚ 10,000, ਉਸ ਤੋਂ ਛੋਟਿਆਂ ਦੇ ਵਿੱਚ 5000 ਅਤੇ ਪੇਂਡੂ ਜਿਹੜੀਆਂ ਲੈਵਲ ਦੀਆਂ ਬ੍ਰਾਂਚਾਂ ਨੇ ICICI bank ਦੀਆਂ, ਉਹਦੇ ਵਿੱਚ 2000 ਰੁਪਏ ਤੁਹਾਨੂੰ ਰੱਖਣੇ ਪੈਣਗੇ। ਹੁਣ ਗੱਲ ਕਰਦੇ ਹਾਂ ਦੋਸਤੋ ਕੋਟਕ ਮਹਿੰਦਰਾ ਬੈਂਕ ਦੀ। ਕੋਟਕ ਮਹਿੰਦਰਾ ਬੈਂਕ ਦੇ ਗ੍ਰਾਹਕਾਂ ਦੇ ਲਈ ਆਪਣੇ ਬਚਤ ਖਾਤੇ ਦੇ ਵਿੱਚ ਘੱਟੋ ਘੱਟ 10,000 ਰੁਪਏ ਦਾ ਬਕਾਇਆ ਰੱਖਣਾ ਲਾਜ਼ਮੀ ਕੀਤਾ ਹੋਇਆ ਹੈ, ਠੀਕ ਹੈ ਜੀ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਨੂੰ 500 ਰੁਪਏ ਤੱਕ ਦੀ ਮਾਸਿਕ ਗੈਰ ਸੰਭਾਲ ਫੀਸ ਅਦਾ ਕਰਨਾ ਪਵੇਗੀ, ਯਾਨੀ ਕਿ ਜੀ 10,000 ਰੁਪਇਆ ਜਿਹੜਾ ਘੱਟੋ ਘੱਟ ਬੈਲੈਂਸ ਰੱਖਣਾ ਪਵੇਗਾ। ਤਾਂ ਉਸੇ ਤਰੀਕੇ ਨਾਲ ਜੇ ਤੁਸੀਂ ਇਹ 10,000 ਰੁਪਇਆ ਨਹੀਂ ਰੱਖਦੇ ਘੱਟੋ ਘੱਟ ਬੈਲੈਂਸ, ਤਾਂ ਦੋਸਤੋ ਤੁਹਾਨੂੰ 500 ਰੁਪਏ ਦੀ ਹੈ ਜਿਹੜੀ ਇੱਕ ਜੁਰਮਾਨਾ ਫੀਸ ਤੁਹਾਨੂੰ ਅਦਾ ਕਰਨੀ ਪਵੇਗੀ, ਠੀਕ ਹੈ ਜੀ। ਕੋਈ ਘੱਟੋ ਘੱਟ ਬੈਲੈਂਸ ਬਕਾਇਆ ਨਹੀਂ ਹੈ ਤਾਂ ਬੈਂਕ ਦੁਆਰਾ ਪੇਸ਼ ਕੀਤੇ ਗਏ ਕੋਟਕ 811 ਦੇ ਵਿੱਚ ਬੈਂਕ ਦੇ ਵਿੱਚ ਲੋੜੀਂਦੇ ਤੁਹਾਨੂੰ ਡਾਕੂਮੈਂਟ ਜਮ੍ਹਾਂ ਕਰਨੇ ਪੈਣਗੇ। ਯਾਨੀ ਕਿ ਤੁਹਾਨੂੰ ਮੈਂ ਦੱਸਦਾ, ਉਹਦੇ ਇਹਨਾਂ ਨੇ ਸਹੀ ਤਰੀਕੇ ਦੇ ਨਾਲ ਲਿਖਿਆ ਜੇ ਇੱਕ ਕੋਟਕ ਮਹਿੰਦਰਾ ਬੈਂਕ ਦਾ ਦੋਸਤੋ 811 ਨੰਬਰ ਜਿਹੜਾ ਅਕਾਊਂਟ ਹੁੰਦਾ ਹੈ, ਠੀਕ ਹੈ ਜੀ, 811 ਨੰਬਰ ਜ਼ੀਰੋ ਬੈਲੈਂਸ ਅਕਾਊਂਟ ਹੈ। ਜੇ ਇਹਦੇ ਵਿੱਚ ਦੋਸਤੋ ਤੁਹਾਨੂੰ ਘੱਟੋ ਘੱਟ ਕੋਈ ਬੈਲੈਂਸ ਰਿਕੁਆਇਰਡ ਨਹੀਂ ਹੈ, ਠੀਕ ਹੈ ਜੀ। ਇਹ ਖਾਤਾ ਮੈਂ ਵੀ ਖੁਲਵਾਇਆ ਹੈ, ਫ੍ਰੀ ਆਫ ਕੋਸਟ ਹੈ ਦੋਸਤੋ। ਇਹਦੇ ਵਿੱਚ ਤੁਹਾਨੂੰ ਵਰਚੁਅਲ ATM ਮਿਲੇਗਾ, ਠੀਕ ਹੈ ਜੀ, ਸਾਰਾ ਕੁਝ ਤੁਹਾਨੂੰ ਮਿਲੇਗਾ। ਪਰ ਇਹਦੇ ਵਿੱਚ ਦੋਸਤੋ ਤੁਸੀਂ 1 ਰੁਪਈਆ ਵੀ ਜੇ ਨਹੀਂ ਰੱਖਦੇ ਤਾਂ ਵੀ ਤੁਹਾਨੂੰ ਕੋਈ ਚਾਰਜ ਨਹੀਂ ਰੱਖੇਗਾ। ਜੇ ਤੁਸੀਂ ਸੇਵਿੰਗ ਅਕਾਊਂਟ ਬ੍ਰਾਂਚ ਦੇ ਵਿੱਚ ਖੋਲ੍ਹਿਆ ਹੋਇਆ ਤਾਂ ਦੋਸਤੋ ਤੁਹਾਨੂੰ 10,000 ਰੁਪਏ ਅਦਾ ਕਰਨੇ ਪੈਣਗੇ। ਇਸੇ ਤਰੀਕੇ ਨਾਲ ਜੇਕਰ ਬੈਂਕ ਖਾਤੇ ਦਾ ਬੈਲੈਂਸ ਜ਼ੀਰੋ ਹੋ ਜਾਂਦਾ ਹੈ ਤਾਂ ਤੁਹਾਨੂੰ ਮਾਈਨਸ ਹੋਵੇਗਾ ਜਾਂ ਨਹੀਂ ਹੋਵੇਗਾ? ਦੋਸਤੋ, ਜੇ ਖਾਤੇ ਦਾ ਬੈਲੈਂਸ ਜ਼ੀਰੋ ਹੋ ਜਾਂਦਾ ਹੈ ਤਾਂ ਇਹ ਮਾਈਨਸ ਆਪਣੇ ਅਕਾਊਂਟ ਦੇ ਵਿੱਚ ਮਾਈਨਸ ਹੋਣਗੇ ਕਿ ਨਹੀਂ ਹੋਣਗੇ, ਸਾਰਾ ਕੁਝ ਦੱਸਿਆ ਹੋਇਆ ਹੈ। ਇਹਦੇ ਬਾਰੇ ਗੱਲ ਕਰੀਏ ਤਾਂ ਜੇਕਰ ਤੁਸੀਂ ਬੈਂਕ ਖਾਤੇ ਵਿੱਚ ਘੱਟੋ ਘੱਟ ਬਕਾਇਆ ਰਾਸ਼ੀ ਨਹੀਂ ਰੱਖਦੇ ਤਾਂ ਜ਼ੀਰੋ ਬੈਲੈਂਸ ਹੌਲੀ ਹੌਲੀ ਜ਼ੀਰੋ ਹੋ ਸਕਦਾ ਹੈ। ਪਰ RBI ਕਹਿੰਦਾ ਹੈ ਕਿ ਇਹ ਬਕਾਇਆ ਜਿਹੜਾ ਮਾਈਨਸ ਨਹੀਂ ਹੋ ਸਕਦਾ, ਤੁਹਾਡਾ ਬਕਾਇਆ ਬੈਲੈਂਸ ਹੈ ਇਹ ਮਾਈਨਸ ਨਹੀਂ ਹੋ ਸਕਦਾ, ਤੁਹਾਨੂੰ ਚਾਰਜ ਜ਼ਰੂਰ ਲੱਗ ਸਕਦਾ ਹੈ। ਇਸੇ ਤਰੀਕੇ ਦੇ ਨਾਲ ਦੋਸਤੋ ਬਚਤ ਖਾਤੇ ਦਾ ਘੱਟੋ ਘੱਟ ਬਕਾਇਆ ਅਪਡੇਟ, ਠੀਕ ਹੈ ਜੀ। ਰਿਜ਼ਰਵ ਬੈਂਕ ਦੇ ਨਿਯਮਾਂ ਮੁਤਾਬਕ ਜੇਕਰ ਗ੍ਰਾਹਕਾਂ ਨੇ ਆਪਣੇ ਬੈਂਕ ਖਾਤੇ ਦੇ ਵਿੱਚ ਘੱਟੋ ਘੱਟ ਬੈਲੈਂਸ ਨਹੀਂ ਰੱਖਿਆ ਹੈ ਤਾਂ ਗ੍ਰਾਹਕਾਂ ਦੇ ਖਾਤੇ ਦੇ ਵਿੱਚੋਂ ਘੱਟੋ ਘੱਟ ਬੈਲੈਂਸ ਤੋਂ ਘੱਟ ਰਕਮ ਕੱਟੀ ਜਾ ਸਕਦੀ ਹੈ, ਠੀਕ ਹੈ ਜੀ। ਜਿਹੜਾ ਵੀ ਮਿਨੀਮਮ ਚਾਰਜ ਹੁੰਦਾ ਉਹ ਕੱਟਿਆ ਜਾ ਸਕਦਾ ਹੈ, ਪਰ ਨੈਗੇਟਿਵ ਬੈਲੈਂਸ ਦੀ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ, ਠੀਕ ਹੈ ਜੀ। ਜੇਕਰ ਕੋਈ ਬੈਂਕ ਧਾਰਕ ਆਪਣੇ ਐਕਰਸ਼ੀਅਲ ਯਾਨੀ ਕਿ ਜਿਹੜਾ ਇਨਐਕਟਿਵ ਖਾਤਾ ਹੈ, ਖਾਤੇ ਨੂੰ ਮੁੜ ਤੋਂ ਚਾਲੂ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਆਸਾਨੀ ਦੇ ਨਾਲ ਐਕਟਿਵ ਵੀ ਕਰ ਸਕਦਾ ਹੈ। ਇਸ ਦੇ ਨਾਲ ਹੀ ਉਸ ਨੂੰ ਐਕਟੀਵੇਸ਼ਨ ਚਾਰਜ ਵੀ ਨਹੀਂ ਦੇਣੇ ਪੈਣਗੇ। ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਹਾਡੇ ਖਾਤੇ ਦੇ ਵਿੱਚ ਬੈਲੈਂਸ ਹੈ ਤੇ ਉਹ ਇਨਐਕਟਿਵ ਹੈ, ਖਾਤਾ ਇਨਐਕਟਿਵ ਹੈ ਤੇ ਬੈਲੈਂਸ ਘੱਟ ਹੈ ਜਿਹੜਾ ਰੱਖਣਾ ਹੁੰਦਾ ਹੈ, ਠੀਕ ਹੈ ਜੀ, ਫਿਰ ਤੁਹਾਡੇ ਖਾਤੇ ਦੇ ਵਿੱਚੋਂ ਕੋਈ ਵੀ ਬੈਲੈਂਸ ਨਹੀਂ ਕੱਟਿਆ ਜਾਏਗਾ। ਖਾਤਾ ਤੁਹਾਡਾ ਚੱਲ ਰਿਹਾ ਹੈ, ਐਕਟਿਵ ਹੈ ਤੇ ਫਿਰ ਵੀ ਤੁਹਾਡੇ ਜਿਵੇਂ SBI ਦੇ ਵਿੱਚ 1000 ਰੁਪਏ ਬੈਂਕਾਂ ਦੇ ਵਿੱਚ ਰੱਖਣਾ ਪੈਂਦਾ ਹੈ ਪੇਂਡੂ ਬ੍ਰਾਂਚਾਂ ਦੇ ਵਿੱਚ, ਠੀਕ ਹੈ ਜੀ। ਤਾਂ ਦੋਸਤੋ ਜੇ ਤੁਹਾਡਾ ਇਹ ਖਾਤਾ ਐਕਟਿਵ ਹੈ, ਠੀਕ ਹੈ, ਫਿਰ ਤੁਹਾਡਾ ਦੋਸਤੋ ਚਾਰਜ ਲੱਗੇਗਾ। ਜੇ ਤੁਹਾਡਾ ਖਾਤਾ ਐਕਟਿਵ ਨਹੀਂ ਹੈ ਤਾਂ ਦੋਸਤੋ ਜੇ ਤੁਹਾਡੇ 1800 ਰੁਪਏ ਵੀ ਹੈ ਤਾਂ 1800 ਦੇ ਵਿੱਚ ਕੋਈ ਵੀ ਪੈਸਾ ਜਿਹੜਾ ਨਹੀਂ ਕੱਟਿਆ ਜਾਵੇਗਾ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਕਿ ਕਿਹੜੇ ਬੈਂਕ 'ਚ ਕਿੰਨਾ ਖਾਤਾ, ਕਿੰਨੇ ਪੈਸੇ ਰੱਖਣੇ ਚਾਹੀਦੇ ਨੇ, ਕੁਛ ਨਾ ਕੁਛ ਤਾਂ ਤੁਹਾਨੂੰ ਜਾਣਕਾਰੀ ਮਿਲੀ ਹੋਊਗੀ। ਜੇ ਥੋੜ੍ਹੀ ਵੀ ਜਾਣਕਾਰੀ ਮਿਲੀ ਹੋਵੇ ਦੋਸਤੋ, ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।